ਹਾਂਜੀ।
ਹਾਂਜੀ, ਮੈਂ ਡਾਕਟਰ ਅਸ਼ੋਕ ਭਾਰਤੀ, ਸੂਬਾ ਪ੍ਰੈਸ ਸਕੱਤਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ, ਅਸੀਂ ਮੋਟਰਸਾਈਕਲਾਂ ਦੇ ਉੱਤੇ ਕਿਸਾਨਾਂ ਨੂੰ ਜਾਗਰਤ ਕਰਨ ਵਾਸਤੇ ਮਾਰਚ ਸ਼ੁਰੂ ਕੀਤਾ ਗੁਰਦੁਆਰਾ ਦਮਦਮਾ ਸਾਹਿਬ, ਸ਼ਹਿਰ ਕਾਦੀਆਂ ਤੋਂ ਘੁੰਮਦਾ ਘੁੰਮਾਉਂਦਾ ਦਰਜਨਾਂ ਪਿੰਡਾਂ ਦੇ ਵਿੱਚ ਹੋ ਕੇ ਆਪਾਂ ਇੱਥੇ ਦੀ ਸਮਾਪਤੀ ਕਰ ਰਹੇ ਹਾਂ। ਸਾਡੇ ਅੱਜ ਦੇ ਪ੍ਰੋਗਰਾਮ ਦਾ ਮੁੱਖ ਜਿਹੜਾ ਹੈ ਆਦੇਸ਼ ਹੈ, ਉਹ ਇਹ ਹੈ ਕਿ ਜਿਹੜੀ ਮੋਦੀ ਹਕੂਮਤ ਨੇ ਕਾਲੇ ਕਾਨੂੰਨ ਪਾਸ ਕੀਤੇ ਆ, ਉਹਨੂੰ ਰੱਦ ਕਰਵਾਉਣ ਲਈ ਦਿੱਲੀ ਕਿਸਾਨ ਜਥੇਬੰਦੀਆਂ ਮੋਰਚਾ ਲਾ ਕੇ ਬੈਠੀਆਂ ਛੱਬੀ ਨਵੰਬਰ ਤੋਂ। ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਜਮ੍ਹਾਂ ਨੇ, ਸ਼ਹੀਦੀਆਂ ਹੋ ਰਹੀਆਂ ਆ, ਸੈਂਕੜਿਆਂ ਦੀ ਗਿਣਤੀ 'ਚ ਕਿਸਾਨ ਸ਼ਹੀਦ ਹੋ ਗਏ ਆ, ਪਰ ਮੋਦੀ ਸਰਕਾਰ ਅੰਬਾਨੀ, ਅਡਾਨੀ ਤੇ ਕਾਰਪੋਰੇਟ ਘਰਾਣਿਆਂ ਦੇ ਇੰਨੇ ਥੱਲੇ ਲੱਗ ਗਈ ਆ, ਉਹਨੂੰ ਸ਼ਹੀਦ ਹੁੰਦੇ ਕਿਸਾਨ ਨਹੀਂ ਦਿਸਦੇ। ਕਦੀ ਕਹਿੰਦੇ ਕਾਨੂੰਨ ਬਹੁਤ ਚੰਗੇ ਆ, ਸੋਧਾਂ ਕਰਾ ਲਓ, ਕਦੀ ਸੁਪਰੀਮ ਕੋਰਟ ਦਾ ਸਹਾਰਾ ਲੈਂਦੇ ਆ। ਪਰ ਸਾਡੇ ਕਿਸਾਨ ਜਥੇਬੰਦੀਆਂ ਦਾ ਇੱਕੋ ਇਹ ਹੈ ਇਹ ਦਾ ਵੀ ਜਿਹੜੇ ਹੱਥਾਂ ਦੇ ਨਾਲ ਇਹ ਕਾਨੂੰਨ ਲਿਖੇ ਆ, ਉਹਨਾਂ ਹੱਥਾਂ ਦੇ ਨਾਲ ਮੋਦੀ ਕੋਲੋਂ ਰੱਦ ਕਰਾਉਣੇ ਆ, ਕਿਉਂਕਿ ਇਹ ਗੱਲ ਸਹੇ ਦੀ ਨਹੀਂ, ਪਏ ਦੀ ਨਹੀਂ, ਪਏ ਦੀ ਗੱਲ ਆ। ਇਹਨਾਂ ਕਾਨੂੰਨਾਂ ਤੋਂ ਬਾਅਦ ਉਹ ਹਿੰਦੂ ਨੂੰ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਵੀ ਬਣਾਉਣਾ ਚਾਹੁੰਦੇ ਆ, ਮੁਸਲਮਾਨਾਂ, ਸਿੱਖਾਂ, ਈਸਾਈਆਂ ਤੇ ਤਸ਼ੱਦਦ ਦੀਆਂ ਵੱਡੀਆਂ ਸਕੀਮਾਂ ਵੀ ਘੜੀ ਬੈਠੇ ਆ। ਇਸ ਕਰਕੇ ਭਰਾਵੋ, ਅਸੀਂ ਤੁਹਾਡੇ ਅੱਗੇ ਇਹ ਅਰਜ਼ ਕਰਨ ਆਏ ਆ ਵੀ ਜੇ ਕਿਸਾਨ ਜਥੇਬੰਦੀਆਂ ਦੀ ਅਗਵਾਈ 'ਚ ਮੋਦੀ ਦੇ ਜਿਹੜੇ ਧੌਣ 'ਚ ਕਿੱਲਾ ਗੱਡਿਆ, ਜਿਹੜਾ ਕਹਿੰਦਾ ਮੇਰਾ ਸਿਰ ਝੁਕ ਨਹੀਂ ਸਕਦਾ, ਜੇ ਕਿੱਲਾ ਕੱਢਣ 'ਚ ਤੁਸੀਂ ਕਾਮਯਾਬ ਹੋ ਗਏ ਤੇ ਉਹਦਾ ਹਿੰਦੂ ਰਾਸ਼ਟਰ ਤੇ ਜਿਹੜੇ ਦੂਜੇ ਕਾਨੂੰਨ ਹੈ ਉਹ ਆਪਣੇ ਆਪ ਹੀ ਢੱਠੇ ਖੂਹ 'ਚ ਪੈ ਜਾਣੇ ਆ ਤੇ ਕਿਸਾਨ ਜਥੇਬੰਦੀਆਂ ਦੀ ਬਹੁਤ ਵੱਡੀ ਜਿੱਤ ਹੋਣੀ ਹੈ। ਤੇ ਸਾਡੀ ਅਪੀਲ ਹੈ ਵੱਧ ਤੋਂ ਵੱਧ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸਾਥ ਦਿਓ। ਬਾਕੀ ਕਿਸਾਨ ਜਥੇਬੰਦੀਆਂ ਵੀ ਲੜ ਰਹੀਆਂ, ਸਾਡਾ ਸਾਂਝਾ ਮੋਰਚਾ ਛੱਬੀ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੋਂ ਬਾਈ ਨੂੰ ਟਰੱਕਾਂ ਟਰਾਲੀਆਂ ਦੇ ਚਾਲੇ ਪਾਓ ਤਾਂ ਕਿ ਉਸ ਮਹਾਂ ਸੰਗਰਾਮ ਦੇ ਵਿੱਚ ਸ਼ਾਮਲ ਹੋ ਸਕੇ, ਕਿਉਂਕਿ ਇਹ ਇਤਿਹਾਸ ਬਦਲਣ ਜਾ ਰਹੇ ਜੇ ਤੁਸੀਂ। ਇਹ ਇੱਕ ਇਤਿਹਾਸਕ ਲੜਾਈ ਹੈ। ਦੁਨੀਆ ਭਰ ਦਾ ਇਤਿਹਾਸ ਦੱਸਦਾ ਵੀ ਐਡਾ ਵੱਡਾ ਸ਼ਾਂਤਮਈ ਅੰਦੋਲਨ, ਇੰਨਾ ਲੰਮਾ ਤੇ ਇੰਨੇ ਜਾਬਤੇ ਵਾਲਾ ਕੋਈ ਅੰਦੋਲਨ ਦੁਨੀਆ 'ਚ ਨਹੀਂ ਚੱਲਿਆ। ਇਸ ਕਰਕੇ ਤੁਸੀਂ ਸਾਰੇ ਵਧਾਈ ਦੇ ਪਾਤਰ ਜੇ ਜਿਹੜੇ ਇੱਕ ਇਤਿਹਾਸਕ ਮਹਾਂ ਸੰਗਰਾਮ 'ਚ ਹਿੱਸਾ ਲੈ ਰਹੇ ਜੇ, ਤੇ ਤੁਹਾਨੂੰ ਵੱਧ ਤੋਂ ਵੱਧ ਅਪੀਲ ਆ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਕਿਸਾਨ ਜਥੇਬੰਦੀਆਂ ਦਾ ਸਾਥ ਦਿਓ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਵੱਲੋਂ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।